ਹਾਂਜੀ, ਕੀ ਹਾਲ ਆ ਬਾਬਿਓ? ਤੇ ਮੇਰੀ ਵੀਡੀਓ ਦੇਖ ਰਹੇ ਸਤਿਕਾਰਯੋਗ ਸੱਜਣਾ ਮਿੱਤਰਾਂ ਨੂੰ ਤੇ ਨਵੀਆਂ ਸੰਗਤਾਂ ਨੂੰ, ਜਿਹੜੀਆਂ ਚੈਨਲ ਤੇ ਨਵੀਆਂ ਸੰਗਤਾਂ ਆਈਆਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਲੈ ਕੇ ਆਏ ਆ ਬਾਈ ਟਰੈਵਲਿੰਗ ਤੇ, ਆਪਣਾ ਚੈਨਲ ਵੀ ਟਰੈਵਲਿੰਗ ਤੇ ਆ ਤੇ ਅੱਜ ਦੀ ਵੀਡੀਓ ਵੀ ਟਰੈਵਲਿੰਗ ਤੇ ਆ। ਜਿਹੜੇ ਖਾਸ ਕਰ ਆਪਣੇ ਵੀਰ ਭਰਾ India ਨੂੰ ਜਾਂਦੇ ਆ ਜਾਂ India ਤੋਂ ਇੱਧਰ ਯੂਰਪ ਨੂੰ ਆਉਂਦੇ ਆ, ਇਟਲੀ ਨੂੰ, ਸਾਰਿਆਂ ਲਈ ਆ, ਚਾਹੇ ਉਹ ਪੁਰਾਣੇ ਆ ਚਾਹੇ ਨਵੇਂ ਆ। ਜੋ ਵੀ ਰੋਮ ਏਅਰਪੋਰਟ ਤੇ ਹੋ ਰਿਹਾ ਆ, ਉਹਦੀ ਅੱਜ ਉਹਦੇ ਬਾਰੇ ਗੱਲ ਕਰਾਂਗੇ। ਤੇ ਮੇਰਾ ਵੀ ਇੱਕ ਵੀਰ ਭਰਾ ਆ, ਉਹਦੇ ਨਾਲ ਮੇਰੀ ਗੱਲ ਹੋਈ ਆ। ਉਹਦੀ ਫੈਮਿਲੀ ਜਿੱਦਾਂ India ਤੋਂ ਉਹ ਉਹਨੀ ਇਟਲੀ ਆਉਣਾ ਸੀਗਾ ਤੇ ਉਹਨਾਂ ਨੂੰ ਰੋਮ ਏਅਰਪੋਰਟ ਤੇ ਰੋਕਿਆ ਗਿਆ। ਤੇ ਕਿਉਂ ਰੋਕਿਆ ਗਿਆ? ਜੋ ਆਪਾਂ ਸਮਾਨ ਲੈ ਕੇ ਆਉਂਦੇ ਆ India ਤੋਂ, ਕਸਟਮਰ ਕੇਅਰ ਵਾਲੇ ਹੁਣ ਚੈੱਕ ਚੈੱਕ ਬਹੁਤ ਕਰ ਰਹੇ ਆ, ਜ਼ਿਆਦਾ ਚੈਕਿੰਗ ਚੱਲ ਰਹੀ ਆ। ਉਹ ਸੀਗੇ ਫੈਮਿਲੀ ਚਾਰ ਪੰਜ ਜਣੇ ਸੀਗੇ ਤੇ ਉਹਨਾਂ ਕੋਲ ਚਾਰ ਪੰਜ ਜਣੇ ਹੋਣ ਕਰਕੇ ਟੈਚੀ ਵੀ ਸੱਤ ਅੱਠ ਟੈਚੀ ਸੀਗੇ ਤੇ ਉਹਨਾਂ ਦੇ ਰੋਮ ਏਅਰਪੋਰਟ ਤੇ ਟੈਚੀ ਖੁਲ੍ਹਾਏ ਗਏ ਤੇ ਨਿਕਲਿਆ ਕਿ ਟੈਚੀਆਂ ਵਿੱਚੋਂ ਉਹ India ਤੋਂ ਸਾਰੇ ਤਕਰੀਬਨ ਆਪਾਂ ਲੈ ਕੇ ਹੀ ਆਉਂਦੇ ਆ, India ਤੋਂ ਕੱਪੜੇ ਲੈ ਕੇ ਆਇਓ ਸੀ। ਕੱਪੜੇ ਲਿਆਉਣੇ ਬਈ ਨੋਰਮਲ ਆ, ਪਰ ਧਿਆਨ ਨਾਲ ਲਿਆਓ। ਤੇ ਕੱਪੜਿਆਂ ਦੀ ਪ੍ਰੋਬਲਮ ਇਹ ਪਈ ਉਹਨਾਂ ਨੂੰ ਕਿ ਤੇ ਉਹਨਾਂ ਦੇ ਕੀ ਸਟੀਕਰ ਲੱਗੇ ਹੋ ਸੀਗੇ ਕੱਪੜਿਆਂ ਦੇ ਉੱਪਰ, ਉਹਨੇ ਸਟੀਕਰ ਨਹੀਂ ਲਾਏ, ਨਵੇਂ ਕੱਪੜੇ ਆ। ਤੇ ਕਸਟਮਰ ਕੇਅਰ ਵਾਲਿਆਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਇਹ ਕਿਹਾ ਗਿਆ ਕਿ ਤੁਸੀਂ ਇਹ ਕੱਪੜੇ ਇੱਥੇ ਵੇਚਣ ਲਈ ਲੈ ਕੇ ਆਏ ਆ, ਤੇ ਬਾਈ ਤੁਸੀਂ ਕੱਪੜੇ ਲੈ ਕੇ ਆਉਣੇ ਆ, ਲੈ ਕੇ ਆਓ, ਪਰ ਉਹਨਾਂ ਦੇ ਸਟੀਕਰ ਜਿਹੜੇ ਵੀ ਕੰਪਨੀ ਦੇ ਆ ਉਹ ਲਾਹ ਕੇ ਲੈ ਕੇ ਆਓ। ਤੇ ਉਹਨਾਂ ਦੇ ਉਨੇ ਦੇ ਕੱਪੜੇ ਨਹੀਂ ਸੀਗੇ, ਹੋਊਗੇ ਦਸ ਵੀਹ ਹਜ਼ਾਰ ਦੇ ਉਹਨਾਂ ਦੇ ਕੱਪੜੇ ਹੋਊਗੇ, ਪਰ ਉਹਨਾਂ ਨੂੰ ਸਤਾਰਾਂ ਸੌ ਐਰੋ ਜੁਰਮਾਨਾ ਕੀਤਾ ਗਿਆ। ਤੇ ਕੱਪੜੇ ਤਾਂ ਇੱਕ ਪਾਸੇ, ਇੱਕ ਪਾਸੇ ਸਤਾਰਾਂ ਸੌ ਐਰੋ ਜੁਰਮਾਨਾ ਦਿੱਤਾ ਤੇ ਉਹਨਾਂ ਨੂੰ ਕੱਪੜੇ ਵੀ ਨਹੀਂ ਉਹਨਾਂ ਦੇ ਦਿੱਤੇ ਗਏ। ਲਗਭਗ India ਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਉਹਨਾਂ ਨੂੰ ਉਹ ਏਅਰਪੋਰਟ ਤੇ ਜੁਰਮਾਨਾ ਭਰਨਾ ਪਿਆ ਤੇ ਦੋ ਤਿੰਨ ਘੰਟੇ ਉਹਨਾਂ ਦੇ ਖਰਾਬ ਹੋਏ, ਜਿਹੜੇ ਖੱਜਲ ਖੁਆਰੀ ਹੋਈ ਉਹ ਵੱਖਰੀ। ਤੇ ਇੱਕ ਹੁਣ ਥੋੜ੍ਹੇ ਕੁ ਦਿਨਾਂ ਦੀ ਹੋਰ ਗੱਲ ਸੁਣਨੇ ਚ ਆ ਰਹੀ ਆ, ਏਅਰਪੋਰਟ ਤੇ ਇੱਕ ਮੁੰਡਾ India ਤੋਂ ਆਪਣਾ ਭਰਾ ਇਹ ਆਈਫੋਨ ਲੈ ਕੇ ਆਇਆ, ਉਨੇ ਦਾ ਆਈਫੋਨ ਨਹੀਂ ਸੀਗਾ ਤੇ ਉਹਨੇ ਇਹ ਵੀ ਕੀਤਾ ਆਪਣੇ ਜਿਹੜੇ ਉਹਦੇ ਬੈਗ 'ਚ ਸੀਗੇ, ਜਾਣੀ ਕਿ ਜਿਨ੍ਹਾਂ 'ਚ ਡਾਕੂਮੈਂਟ ਪਾਏ ਹੋ ਸੀਗੇ, ਉਹਨਾਂ 'ਚ ਹੀ ਉਹਨੇ ਆਈਫੋਨ ਆਪਣਾ ਰੱਖ ਲਿਆ। ਤੇ ਉਹਨੂੰ ਏਅਰਪੋਰਟ ਤੇ ਪੁੱਛਿਆ ਗਿਆ ਆਈਫੋਨ ਕਿਹਦਾ ਆ, ਤੇ ਉਹਨੇ ਕਿਹਾ ਕਿ ਇਹ ਮੇਰਾ ਆ। ਤੇ ਉਹ ਉਹਨੇ ਪੁੱਛ ਸਾਨੂੰ ਚਲਾ ਕੇ ਦਿਖਾ ਲਓ, ਉਹ ਕਹਿੰਦੇ ਸਾਨੂੰ ਚਲਾ ਕੇ ਦਿਖਾ ਲ, ਤੇ ਬਾਈ ਨੇ ਚਲਾ ਕੇ ਉਹ 'ਚ ਕਾਰਡ ਸਿਮ ਨਹੀਂ ਪਾਈ ਸੀਗੀ ਤੇ ਉਹਨੂੰ ਵੀ ਉੱਥੇ ਏਅਰਪੋਰਟ ਤੇ ਦੋ ਲੱਖ ਜੁਰਮਾਨਾ ਭੁਗਤਣਾ ਪਿਆ ਤੇ ਉਨੇ ਦਾ ਆਈਫੋਨ ਨਹੀਂ ਸੀਗਾ ਜਿੰਨੇ ਦਾ ਉਹਨੂੰ ਦੋ ਦੋ ਹਜ਼ਾਰ ਐਰੋ ਭਰਨਾ ਪਿਆ। ਤੇ ਬਾਈ ਹਾਂ, ਕਈ ਆਪਣੇ ਬਾਈ ਪਿਛਲੀਆਂ 'ਚ ਤੁਸੀਂ ਆਪਣੇ ਕਈ ਵੀਰ, ਹੱਦ ਹੋ ਗਈ ਤੁਹਾਡੀ, ਤੁਸੀਂ ਤਮਾਕੂ ਲੈ ਕੇ ਆਉਂਦੇ ਆ। ਤੇ ਤਮਾਕੂ ਬਾਈ ਅੱਗੇ ਗੱਲਾਂ ਹੋਰ ਸੀਗੀਆਂ, ਤੁਸੀਂ ਲਿਆਉਂਦੇ ਸੀਗੇ। ਹੁਣ ਤੁਹਾਨੂੰ ਜਿਹੜਾ ਵੀ ਤਮਾਕੂ ਲਿਆਉਂਦਾ ਫੜਿਆ ਗਿਆ, ਉਹਨੂੰ ਏਅਰਪੋਰਟ ਤੇ ਉੱਥੇ ਹੀ ਸਜ਼ਾ ਕੀਤੀ ਜਾਣੀ ਆ ਬਾਈ। ਅੱਗੇ ਹੁੰਦਾ ਸੀਗਾ ਤੁਹਾਨੂੰ ਛੱਡ ਦਿੰਦੇ ਸੀਗੇ, ਤੇ ਤਮਾਕੂ ਦੇ ਨਾਲ ਉਹ ਨਸ਼ੇ 'ਚ ਆ ਜਾਂਦਾ ਆ। ਇਦਾਂ ਦੀਆਂ ਗੱਲਾਂ ਤੋਂ ਥੋੜਾ ਧਿਆਨ ਰੱਖੋ, ਇਹਨਾਂ ਗੱਲਾਂ ਤੋਂ ਥੋੜਾ ਪਰਹੇਜ਼ ਰੱਖੋ ਇਦਾਂ ਦੀਆਂ ਸਮਾਨ ਲਿਆਉਣ ਤੋਂ। ਤੇ ਇੱਕ ਹੋਰ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਿੰਨਾ ਆ ਕਿ ਤੁਸੀਂ ਕਿਸੇ ਵੀ ਕੰਟਰੀ 'ਚ ਕੋਈ ਵੀ ਬੀਜ ਜਾਂ ਪੌਦਾ ਨਹੀਂ ਲੈ ਕੇ ਜਾ ਸਕਦੇ। ਤੁਸੀਂ ਇਹ ਗੂਗਲ ਤੇ ਪੜ੍ਹ ਵੀ ਸਕਦੇ ਆ। ਤੇ ਕਈ ਆਪਣੇ ਵੀਰ ਭਰਾ, ਕਈ ਹੋਰ ਵੀ ਭੈਣਾਂ ਭਰਾ ਤੇ ਕੋਈ ਪਾਲਕ ਦਾ ਬੀਜ ਲੈ ਆਇਆ, ਕੋਈ ਮਿਰਚਾਂ ਦਾ ਬੀਜ ਲੈ ਆਇਆ, ਤੇ ਉਹਨਾਂ ਤੋਂ ਪਰਹੇਜ਼ ਕਰੋ। ਉਹ ਕਿਸੇ ਵੀ ਕੰਟਰੀ 'ਚ ਤੁਸੀਂ ਨਹੀਂ ਲੈ ਕੇ ਜਾ ਸਕਦੇ। ਹਾਂ, ਅੱਗੇ ਤੁਹਾਡੇ ਕੋਲੋਂ ਲੈ ਕੇ ਉਹ ਡਸਟਬੀਨ 'ਚ ਸਿੱਟ ਦਿੰਦੇ ਸੀਗੇ, ਤੇ ਹੁਣ ਪਰ ਉਹ ਫਾਈਨ ਕਰਦੇ ਆ। ਇਹ ਗੱਲਾਂ ਤੋਂ ਸੋਚ ਸਮਝ ਕੇ ਹੁਣ ਆਪਣਾ ਸਮਾਨ ਲਿਆਓ। ਹਾਂ, ਸਮਾਨ ਤਾਂ ਲਿਆਓ ਸਾਰੇ, ਪਰ ਕਿਸੇ ਤੌਰ ਤਰੀ ਤੌਰ ਤਰੀਕੇ ਨਾਲ ਲਿਆਓ। ਤੇ ਜੇ ਵੀਡੀਓ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਸਾਰੇ ਆਪਣੇ ਵੀਰਾਂ ਭਰਾਵਾਂ ਤਾਈਂ ਇਹ ਵੀਡੀਓ ਪਹੁੰਚੇ। ਤੇ ਬਾਬਿਓ ਧਿਆਨ ਨਾਲ ਰਹੋ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਹਾਂ ਕਮੈਂਟ ਜ਼ਰੂਰ ਕਰਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।